ਪਿਆਰ ਹੀ ਆਪਾਂ ਇੱਥੋਂ ਤੱਕ ਪਹੁੰਚੇ ਨਹੀਂ ਤੇ
ਮੇਰਾ ਖਿਆਲ ਹੈ ਕਿ ਸਾਡੀ ਸੋਚ ਸਿੱਖੀ ਦਾ ਬੋਲਬਾਲਾ ਜੀ। ਅਸੀਂ ਸਿੱਖੀ ਨੂੰ ਪ੍ਰਫੁੱਲਤ ਵੇਖਣਾ ਚਾਹੁੰਦੇ ਹਾਂ, ਸਿੱਖੀ ਦੀ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੁੰਦੇ ਹਾਂ। ਜੋ ਪੰਜਾਬ ਦੇ ਹਾਲਾਤ ਹੋਏ ਪਏ ਆ, ਮੇਰਾ ਖਿਆਲ ਹੈ ਕਿ ਉਹ ਤੁਹਾਨੂੰ ਵੀ, ਤੁਸੀਂ ਵੀ ਪੰਜਾਬੀ ਜੋ, ਤੁਹਾਨੂੰ ਪਤਾ ਵੀ ਕਿੱਦਾਂ ਦੇ ਕਿੱਡੀ ਕਿੱਡੀ ਬੁਰੀ ਹਾਲਤ 'ਚ ਪੰਜਾਬ ਪਹੁੰਚਿਆ ਹੋਇਆ ਕਿ ਨਸ਼ਿਆਂ ਨਾਲ ਕਿੰਨੀਆਂ ਮੌਤਾਂ ਹੋ ਰਹੀਆਂ, ਚੋਰੀਆਂ ਚਕਾਰੀਆਂ, ਗੁੰਡਾਗਰਦੀ ਕਿੱਦਾਂ ਵਾਪਰ ਰਹੀ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹੋ ਜਿਹੇ ਬਿਆਨਾਂ ਨੂੰ ਛੱਡ ਕੇ ਤੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਪੰਜਾਬ ਲਈ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੀਦਾ।
ਗੱਲਬਾਤ
ਹਾਂਜੀ।
ਕੀ ਵਿਚਾਰ ਚਰਚਾ ਹੋਈ ਤੁਹਾਡੀ?
ਨਹੀਂ, ਸਿੰਘ ਸਾਹਿਬ, ਅਸੀਂ ਗੁਰੂ ਘਰ ਮੱਥਾ ਟੇਕਣਾ ਸੀ, ਕੁਦਰਤੀ ਉਹਨਾਂ ਦਾ ਮੇਲ ਹੋ ਗਿਆ ਤੇ ਉਹ ਅੱਗੇ ਵੀ ਸਾਡੇ ਨਾਲ ਅਸੀਂ ਰੱਖਦੇ ਥੋੜ੍ਹਾ ਪਿਆਰ ਤੇ ਔਖੇ ਸੌਖੇ ਵੇਲੇ ਸਾਡੀ ਉਹਨਾਂ ਨੇ ਹਮਾਇਤ ਕੀਤੀ ਹੈ ਤੇ ਅਸੀਂ ਉਹਨਾਂ ਨੂੰ ਅੱਗੇ ਵੀ ਹਮਾਇਤ ਵਾਸਤੇ ਹੀ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੱਧ ਚੜ੍ਹ ਕੇ ਉਹਨਾਂ ਦੀ ਰਿਹਾਈ ਲਈ ਯਤਨ ਕਰਨ। ਬਾਕੀ ਗੁਰੂ ਮਹਾਰਾਜ ਦੇ ਅੱਗੇ ਅਸੀਂ ਇਹ ਬੇਨਤੀ ਕਰਨਾ ਹੈ ਕਿ ਅੱਗੇ ਜਿੱਦਾਂ ਤੁਸੀਂ ਉਹਨਾਂ ਚੋਣਾਂ ਸਫਲਤਾ ਬਖਸ਼ੀ ਆ ਤੇ ਸਾਰੀ ਕੌਮ ਸਾਡੀ ਇੱਕ ਜਗ੍ਹਾ ਤੇ ਹੋਵੇ ਤੇ ਜਿਹੜੇ ਸਾਡੇ ਬੰਦੀ ਸਿੰਘ ਆ ਜਾਂ ਹੋਰ ਸਾਡੇ ਮਸਲੇ ਆ ਤੇ ਅਸੀਂ ਉਹਨਾਂ ਨੂੰ ਹੱਲ ਕਰਵਾ ਸਕੀਏ।
ਜਿਹੜਾ ਟਵੀਟ ਹੋਇਆ, ਉਹ ਅੰਮ੍ਰਿਤਪਾਲ ਜੀ ਦਾ ਹੀ ਟਵਿੱਟਰ ਹੈਂਡਲ ਹੈ?
ਇਹ ਮੈਨੂੰ ਤਾਂ ਲੱਗਦਾ ਉਹ ਉਹਨਾਂ ਦੀ ਜਿਹੜੀ ਉਹ ਟਵਿੱਟਰ ਦੀ ਭਾਸ਼ਾ ਤੋਂ ਲੱਗਦਾ, ਜਿੱਦਾਂ ਦੀ ਉਹਨਾਂ ਦੀ ਸੋਚ ਹੈ, ਮੇਰਾ ਖਿਆਲ ਉਹਨਾਂ ਦਾ ਹੀ ਹੋ ਸਕਦਾ ਹੈ।
ਕਨਫਰਮ ਨਹੀਂ ਹੈ, ਕਿਹਾ ਜਾ ਰਿਹਾ ਸੀ ਕਿ ਉਹਨਾਂ ਦੀ ਟੀਮ ਚਲਾਉਂਦੀ ਹੈ।
ਇਹ ਚੌਹਾਨ ਦੀ ਉਹਨਾਂ ਦੀ ਟੀਮ ਤੋਂ, ਪਰ ਉਹਨਾਂ ਦੇ ਜਿਹੜੇ ਖਿਆਲਾਤਾਂ ਤੋਂ ਜੋ ਟਵੀਟ ਜਿਹੜਾ ਦੇਖਿਆ ਮੈਂ, ਮੈਨੂੰ ਲੱਗਦਾ ਕਿ ਉਹ ਅੰਮ੍ਰਿਤਪਾਲ ਦਾ ਹੀ ਹੋ ਸਕਦਾ।
ਪਰਿਵਾਰ ਨਾਲ ਪਿਆਰ ਹੈ ਔਰ ਇਹ ਅੱਜ ਮੈਂ ਮੰਜੀ ਸਾਹਿਬ ਕਥਾ ਕਰਨ ਆਇਆ, ਪਰਿਵਾਰ ਬੈਠਾ ਹੈ, ਅਸੀਂ ਗੱਲਾਂ ਬਾਤਾਂ ਕੀਤੀਆਂ ਤੇ ਸਰਕਾਰ ਨੂੰ ਅਸੀਂ ਬਸ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਿੱਖਾਂ ਨਾਲ ਵਿਤਕਰਾ ਜਿਹੜਾ ਹੈਗਾ ਉਹ ਕਿਸੇ ਕੀਮਤ ਦੇ ਉੱਤੇ ਹੋਣਾ ਨਹੀਂ ਚਾਹੀਦਾ ਔਰ ਹੋ ਰਿਹਾ। ਬਾਕੀ ਸਟੇਟਾਂ ਲਈ ਹੋਰ ਨਿਯਮ ਹੈ, ਪੰਜਾਬ ਲਈ ਹੋਰ ਨਿਯਮ ਹੈ। ਬਾਕੀ ਸਟੇਟਾਂ ਦੇ ਵਿੱਚ NSA ਸਾਲ ਦੀ ਹੈ, ਪੰਜਾਬ ਦੇ ਵਿੱਚ 2 ਸਾਲ ਦੀ ਹੈ। ਬਿਨਾਂ ਵਜ੍ਹਾ ਭਾਈ Amritpal singh ਨੂੰ ਜੇਲ੍ਹ ਦੇ ਵਿੱਚ ਰੱਖਣਾ ਇਹ ਗੈਰ ਵਾਜਬ ਹੈ।
ਸੀਆਰਪੀਐਫ ਦਾ ਕੈਂਪ ਹੀ ਉੱਥੇ, ਪਤਾ ਨਹੀਂ ਕਿਹੜੀ ਜਗ੍ਹਾ ਤੇ ਸੀਗਾ ਉੱਥੇ।
ਸਿੰਘ ਸਾਹਿਬ, 5 ਦਿਨ ਵਾਲੀ ਗੱਲ ਤਾਂ ਵੈਸੇ ਹੀ ਸਰਕਾਰ ਦੇ ਹਿਸਾਬ ਨਾਲ ਵੀ ਜੇ ਸਾਨੂੰ ਵੱਧ ਟਾਈਮ ਲੱਗਾ ਜਾਂ ਇੱਦਾਂ ਕਰਕੇ, ਬਾਕੀ ਇਹ ਨਹੀਂ ਕਿ 5 ਦਿਨ ਇਹਨਾਂ ਨੂੰ, ਮਤਲਬ ਇਹਨਾਂ ਦੇ ਨਾਲ ਵੀ 5 ਦਿਨ ਰਹਿਣ ਦੇਣਾ। 5 ਦਿਨ ਦਾ ਤਾਂ ਨਾ ਹੀ ਆ, 4 ਦਿਨ ਲਿਖੀ।
ਹਾਂ, ਉਹਦੇ ਵਿੱਚ ਇਹ ਕਹਿੰਦੇ ਉਹਨਾਂ ਮੁਤਾਬਕ ਕਿ ਜਿਵੇਂ ਮੌਸਮ ਚੱਲ ਰਿਹਾ ਉਧਰ ਹਾਲਾਤ ਰੱਖਣੇ ਚਾਹੀਦੇ। ਹੁਣ ਕਈ ਗੱਲਾਂ ਸਾਡੇ ਜਿਹੜੇ ਸਾਡੇ ਨਹੀਂ, ਸਾਡਾ ਐਡਾ ਲੈਵਲ ਕਿ ਅਸੀਂ ਉਹਦਾ ਕੋਈ ਜਵਾਬ ਹਾਂਜੀ।
ਨਾਲ ਦੇ ਸਾਰੇ ਠੀਕ ਹੈ? ਨਾਲ ਦੇ ਠੀਕ ਹੈ?
ਹਾਂਜੀ, ਸਭ ਠੀਕ ਹੈ, ਚੜ੍ਹਦੀ ਕਲਾ, ਉਹ ਬਿਲਕੁਲ ਠੀਕ ਹੈ। ਕਿਉਂਕਿ ਤੁਸੀਂ ਆਪ ਦੇਖੋ, ਜਦੋਂ ਤੋਂ ਇਹ ਚੱਲਿਆ ਵਾ ਆਪਰੇਸ਼ਨ, ਉਦੋਂ ਤੋਂ ਲੈ ਕੇ ਅਜੇ ਤੱਕ ਜਿਹੜੇ
ਅੱਛਾ, ਕਿਉਂ?
ਉਹ ਤੁਹਾਨੂੰ ਪਤਾ ਹੀ ਬੜੇ ਹੀ ਹੋਣਾ ਕੇ ਹੋ ਗਿਆ, ਬੰਦਿਸ਼ਾਂ ਲਾਈਆਂ ਹੈ ਕਿ ਮੀਡੀਆ ਨੂੰ ਮਿਲਣਗੇ, ਪਰਿਵਾਰਕ ਮੈਂਬਰ ਉਹ ਉਧਰ ਹੀ
5 ਮਿੰਟ
ਕਹਿੰਦੇ ਤਿਆਰੀ ਹੈ, ਅਸੀਂ ਤੇ ਕਿਹਾ ਵੀ ਸਾਨੂੰ ਲੱਗਦਾ ਕਿ ਇਹਦਾ ਅਰੈਸਟ ਕਹਿੰਦੇ ਕਰਨਗੇ।
ਹਾਂ।
ਇੱਥੇ ਟਾਈਮ ਬਾਅਦ।
5-6 ਮਿੰਟ ਲੱਗੇ। ਅੱਛਾ, ਉਹ ਹੈਲੀਕਾਪਟਰ ਤੇ।
ਉਹ ਜਹਾਜ਼ ਦਾ।
ਜ਼ਰੂਰ ਆਵਾਂਗੇ ਜੀ, ਜ਼ਰੂਰ ਆਵਾਂਗੇ।
ਨਹੀਂ ਤੇ ਦੇਖੋ,
ਫਿਰ ਆਪਾਂ ਕਰਾਵਾਂਗੇ, ਪਾਠ ਕਰਾ ਕੇ ਅਰਦਾਸਾਂ ਵੀ ਪਹਿਲਾਂ ਕਰਾਂਗੇ,
ਰਾਤ ਲਾ ਕੇ ਜਾਓ।
ਦੇਖੋ ਤੁਸੀਂ ਸਮਾਂ ਥੋੜ੍ਹਾ, ਸਾਨੂੰ ਬੜੀ
ਸਾਰੀ ਲੇਟ ਹੋ ਗਏ ਸਾਰੀ ਸਰ। ਪਹਿਲੇ ਇਹ ਸਾਡਾ ਸਕੀਮ ਸੀ ਕਿ ਸਾਰੇ ਅਸੀਂ ਜ਼ਰੂਰ ਹੁਣ
ਹੁਣ ਨਾ ਸਾਰੀਆਂ ਸੰਗਤਾਂ ਦਾ ਗੁਰੂ ਸਾਹਿਬ ਦੇ ਜਾ ਕੇ ਕਹਿੰਦੇ ਸਾਰਿਆਂ ਦਾ ਮੇਰੇ ਵੱਲੋਂ ਫਤਿਹ ਬੁਲਾਇਓ, ਚੜ੍ਹਦੀ ਕਲਾ ਦੇ ਨਾਲ।
ਹਾਂ, ਉਹਨਾਂ ਨੇ ਇਹੋ ਹੀ ਦਿੱਤਾ ਕਿ
ਲੇਕਿਨ ਆਇਆ ਸਾਨੂੰ ਤਗੜੇ ਬਹੁਤ ਮੋਟੇ ਤੇ ਜਿੱਦਾਂ ਕੋਈ ਸਾਡੇ।
ਇਹ ਤੇ ਦੇਖੋ, ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸੰਗਤਾਂ ਦਾ ਪਿਆਰ ਹੀ ਆਪਾਂ ਇੱਥੋਂ ਤੱਕ ਪਹੁੰਚੇ ਹਾਂ, ਨਹੀਂ ਤੇ ਇਹ ਲਾਈਟਾਂ ਲੱਗੀਆਂ
ਬਹੁਤ ਬਹੁਤ ਵਧੀਆ।
ਸਾਡਾ ਵੀ ਜਿਹੜਾ ਅਮਰੀਕਾ ਤੋਂ
ਸਾਨੂੰ ਕਿੰਨੀਆਂ।
ਬਸ ਇੱਥੇ।
ਉਪਰਾਲਾ ਕੀਤਾ।